ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਹੈਗਾ ਜੀ ਇਹ ਵਾਲਾ ਕੁੜਤਾ, ਇਹ ਡਿਜ਼ਾਈਨਰ ਕੁੜਤਾ ਹੈ ਜੀ। ਇਹ ਵਾਲੀਆਂ ਨੇ ਜੀ ਬਾਜੂ, ਇਹ ਦੋਵੇਂ, ਇੱਕ ਬਾਜੂ ਇਹ, ਇੱਕ ਇਹ ਵਾਲੀ ਬਾਜੂ। ਤੇ ਇਹ ਵਾਲਾ ਹੈਗਾ ਫਰੰਟ ਪੱਲਾ ਤੇ ਇਹ ਵਾਲਾ ਹੈਗਾ ਬੈਕ ਪੱਲਾ। ਤੇ ਲਓ ਜੀ, ਆਪਾਂ ਇਹਨੂੰ ਵੀ ਡਿਜ਼ਾਈਨਰ ਤਰੀਕੇ ਨਾਲ ਬਣਾਵਾਂਗੇ ਜੀ। ਤੇ ਦੇਖਦੇ ਹਾਂ ਜੀ ਹੁਣ ਕਿਵੇਂ ਬਣਾਈਏ। ਤੇ ਆਜੋ ਮੇਰੇ ਨਾਲ। ਸਭ ਤੋਂ ਪਹਿਲਾਂ ਆਪਾਂ ਇਹਦੀ ਕਟਿੰਗ ਕਰਦੇ ਹਾਂ ਜੀ। ਇਹਦੇ ਵਿੱਚੋਂ ਵੀ ਆਪਾਂ ਦੋ ਕੁੜਤੇ ਬਣਾਵਾਂਗੇ ਜੀ। ਮੇਰੇ ਹਿਸਾਬ ਨਾਲ ਇਹ 3 ਮੀਟਰ ਕੱਪੜਾ ਹੈ ਜੀ। ਇਹਦੇ ਵਿੱਚੋਂ ਆਪਾਂ ਸਾਈਡ ਤੋਂ ਕੱਪੜਾ ਬਚਾ ਕੇ ਆਪਾਂ ਦੋ ਕੁੜਤੇ ਬਣਾਵਾਂਗੇ। ਤੇ ਇੱਕ ਸਲੀਵਲੈਸ ਬਣੇਗਾ ਤੇ ਇੱਕ ਬਣੇਗਾ ਜੀ ਇਹ ਫੁੱਲ ਸਲੀਵ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਲੰਬਾਈ ਲੈ ਲਈਏ। ਲੰਬਾਈ ਹੈਗੀ ਜੀ 43। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਪੀਸ ਲਾ ਲਈਏ ਜੀ। ਇੱਥੇ ਆਉਂਦਾ 43, ਆਪਾਂ ਇਹਨੂੰ ਥੋੜਾ ਜਿਹਾ ਡਿਜ਼ਾਈਨ ਵੀ ਦਵਾਂਗੇ ਜੀ। ਤੇ ਆਪਾਂ ਨੇ 45, ਆਪਾਂ ਨੇ 44.5 ਕੱਟ ਲੈਣਾ ਹੈ ਜੀ। ਤੇ ਲਓ ਜੀ, ਪਹਿਲਾਂ ਆਪਾਂ ਪੀਸ ਨੂੰ ਲਾ ਲਈਏ ਜੀ, ਸਾਰੇ ਪੀਸ ਨੂੰ ਲਾ ਲਈਏ ਜੀ, ਉਸ ਤੋਂ ਬਾਅਦ ਫਿਰ ਦਿਖਾਉਂਦੀ ਹਾਂ ਮੈਂ। ਤੇ ਲਓ ਜੀ, ਇਹ ਹੋ ਗਈਆਂ ਬਾਹਾਂ, ਇਹ ਉੱਪਰ ਦੋਵੇਂ ਬਾਹਾਂ ਹੈ ਜੀ। ਇਹ ਇਸ ਤਰੀਕੇ ਦੇ ਨਾਲ ਆਪਾਂ ਨੇ ਕਟਿੰਗ ਕਰ ਲੈਣੀ ਹੈ ਜੀ। ਤੇ ਦੇਖਦੇ ਹਾਂ ਜੀ ਕਿਹੜੇ ਤਰੀਕੇ ਦੇ ਨਾਲ ਬਣਦੀਆਂ ਨੇ ਜੀ ਇਹ। ਇਹ ਫੁੱਲ ਬਾਜੂ ਮੈਨੂੰ ਗਰਮੀਆਂ ਨੂੰ ਥੋੜਾ ਜਿਹਾ ਔਖਾ ਲੱਗਦਾ, ਇਸ ਕਰਕੇ ਮੈਂ ਹਾਫ ਬਾਜੂ ਹੀ ਪਾਉਂਦੀ ਹਾਂ। ਤੇ ਇਹਦੀਆਂ ਆਪਾਂ ਬੇਟੀ ਦੀਆਂ ਬਣਾਵਾਂਗੇ ਜੀ, ਕਿਉਂਕਿ ਦੋ ਇਹਦੇ ਚੋਂ ਕਮੀਜ਼ ਆਪਣੇ ਰੈਡੀ ਹੋ ਜਾਣੇ ਨੇ ਜੀ ਪ੍ਰੋਪਰ, ਮੈਨੂੰ ਪੱਕਾ ਪਤਾ। ਤੇ ਲਓ ਜੀ, ਆਹ ਇੱਕ ਪੱਲਾ ਤੇ ਇੱਕ ਇਹ ਵਾਲਾ ਪੱਲਾ ਹੋ ਗਿਆ ਤੇ ਇੱਕ ਪੱਲਾ ਹੋ ਗਿਆ ਇਹ ਵਾਲਾ ਜੀ, ਦੋ ਪੱਲੇ ਹੋ ਗਏ। ਤੇ ਲਓ ਜੀ, ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ, ਪੱਲਿਆਂ ਨੂੰ ਪ੍ਰੋਪਰ ਲੈਂਦੇ ਹਾਂ ਜੀ, ਜਿੰਨਾ ਆਪਾਂ ਨੂੰ ਕੱਪੜਾ ਚਾਹੀਦਾ ਜੀ। ਹੁਣ ਆਪਾਂ ਕਰਦੇ ਹਾਂ ਜੀ ਇਧਰੋਂ ਰੈਡੀ। ਤੇ ਇਹ ਵਾਲਾ ਆਪਣਾ ਮੇਰਾ ਪੀਸ ਹੋ ਗਿਆ ਕਮੀਜ਼ ਦਾ ਤੇ ਇਹ ਵਾਲਾ ਹੋ ਗਿਆ ਬੇਟੀ ਦਾ ਜੀ। ਦੇਖੋ ਜੀ, ਆਪਾਂ ਨੇ ਥੋੜੇ ਜਿਹੇ ਕੱਪੜੇ ਦੇ ਵਿੱਚੋਂ ਇਹ ਵੀ ਬਚਾ ਕੇ ਆਪਣੇ ਤਰੀਕੇ ਨਾਲ ਕੱਟ ਕੇ ਤੇ ਆਪਾਂ ਨੇ ਇਹ ਬਚਾਤਾ ਜੀ। ਤੇ ਇੱਧਰ ਵੀ ਕਮੀਜ਼ ਰੈਡੀ ਹੋ ਜਾਏਗਾ। ਤੇ ਲਓ ਜੀ, ਹੁਣ ਆਪਾਂ ਇੱਧਰੋਂ ਵੀ ਬਚਾਉਣਾ ਹੈ ਜੀ ਕੱਪੜੇ ਨੂੰ ਬਾਜੂ ਲਈ ਤੇ ਦੂਸਰਾ ਬੇਟੀ ਦੀ ਬਾਜੂ ਲਈ ਬਚਿਆ ਹੋਇਆ ਕੱਪੜਾ। ਤੇ ਦੇਖਦੇ ਹਾਂ ਜੀ। ਤੇ ਲਓ ਜੀ, ਇੱਧਰ ਬਣ ਗਿਆ ਆਪਣਾ ਇਹ ਵੀ ਕਮੀਜ਼ ਪ੍ਰੋਪਰ ਤਰੀਕੇ ਦੇ ਨਾਲ ਕੱਟਿਆ ਹੋਇਆ। ਇਹ ਵਾਲੀਆਂ ਆਪਣੇ ਕੋਲ ਬਾਹਾਂ ਬਚ ਗਈਆਂ ਜੀ, ਇਹ ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਬਾਹਾਂ ਲਗਾਵਾਂਗੇ ਮੇਰੇ ਕਮੀਜ਼ ਦੀਆਂ ਤੇ ਬੇਟੀ ਲਈ ਦੂਜੀਆਂ ਬਾਹਾਂ ਨੇ ਜੀ। ਤੇ ਬਹੁਤ ਵਧੀਆ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਕੱਪੜਿਆਂ ਦੀ ਕਟਿੰਗ ਕਰਾਂਗੇ। ਤੇ ਇਹ ਮੈਂ ਕੁੜਤਾ ਬਣਾਇਆ ਜੀ ਆਪਣੇ ਲਈ, ਕੁੜਤਾ ਟਾਈਪ 'ਚ, ਇਹਦੇ ਨਾਲ ਨੂੰ ਪਲਾਜ਼ੋ ਲਵਾਂਗੇ ਜੀ ਆਪਾਂ। ਤੇ ਲਓ ਜੀ, ਆਪਾਂ ਸਿੱਧਾ ਹੀ ਕੱਟਾਂਗੇ ਇਹਨੂੰ ਤੇ ਬਾਅਦ 'ਚ ਜਦੋਂ ਤਿਆਰ ਹੋਏਗਾ ਫਿਰ ਉਦੋਂ ਤੁਹਾਨੂੰ ਪ੍ਰੋਪਰ ਪਾ ਕੇ ਦੱਸੂੰਗੀ ਜੀ ਮੈਂ। ਤੇ ਲਓ ਜੀ, ਇਹ ਵਾਲੇ ਨਿਸ਼ਾਨ ਲੱਗੇ ਹੋਏ ਨੇ, ਆਪਾਂ ਨੇ ਪ੍ਰੋਪਰ ਇਹ ਇਧਰਲੇ ਪਾਸੇ ਆਪਾਂ ਨੇ ਜੋੜ ਦੇਣੇ ਨੇ ਜੀ ਇਸ ਤਰੀਕੇ ਦੇ ਨਾਲ। ਤੇ ਲਓ ਜੀ, ਇਹ ਹੋ ਗਏ ਜੀ ਆਪਣੇ ਡਬਲ ਨਿਸ਼ਾਨ ਹੋ ਜਾਂਦੇ ਨੇ ਜੀ। ਤੇ ਇਸ ਤਰੀਕੇ ਦੇ ਨਾਲ ਆਪਾਂ ਕੁੜਤੀ ਬਣਾਵਾਂਗੇ ਆਪਣੀ।
ਤੇ ਹੁਣ ਆਪਾਂ ਇੱਧਰ ਬੇਟੀ ਵਾਲਾ ਵੀ ਦੇਖਦੇ ਹਾਂ ਜੀ। ਤੇ ਬੇਟੀ ਵਾਲਾ ਮੈਂ ਥੋੜਾ ਜਿਹਾ ਦੇਖ ਕੇ ਕੱਟਦੀ ਹਾਂ, ਉਹ ਮੈਂ ਤੁਹਾਨੂੰ ਕੱਟ ਕੇ ਬਾਅਦ ਚ ਦੱਸਦੀ ਹਾਂ ਜੀ। ਤੇ ਮੈਂ ਥੋੜਾ ਜਿਹਾ ਹਿਸਾਬ ਕਿਤਾਬ ਲਾ ਲਵਾਂ ਜਿਹਦਾ ਕਿੱਥੋਂ ਕੱਪੜਾ ਬਚਾਉਣਾ। ਤੇ ਸਭ ਤੋਂ ਪਹਿਲਾਂ ਆਪਾਂ ਬਾਜੂ ਕੱਟ ਲਈਏ ਜੀ ਆਪਣੀਆਂ, ਤੇ ਫਿਰ ਆਪਾਂ ਨੂੰ ਸੌਖਾ ਰਹੂਗਾ ਜੀ ਸਾਰਾ ਹੀ। ਤੇ ਇਸ ਤਰੀਕੇ ਦੇ ਨਾਲ ਆਪਾਂ ਬਾਜੂ ਕੱਟਾਂਗੇ ਜੀ। ਮੈਂ ਪਹਿਲਾਂ ਪੀਸ ਲਾ ਲਵਾਂ ਜੀ ਮਿਣ ਕੇ। ਇੱਧਰ ਬਾਹਾਂ ਹੋ ਗਈਆਂ ਜੀ ਆਪਣੀਆਂ, ਇਸ ਤਰੀਕੇ ਦੀ ਕਟਿੰਗ ਹੋ ਗਈ ਜੀ। ਤੇ ਇਧਰੋਂ ਵੀ, ਤੇ ਇਸ ਤਰੀਕੇ ਦੇ ਨਾਲ ਕਟਿੰਗ ਕਰਿਆ ਕਰੋ ਤਾਂ ਕਿ ਆਪਾਂ ਨੂੰ ਪੀਸ ਬਚ ਵੀ ਜਾਣ। ਕਈ ਵਾਰੀ ਨਾ ਬਹੁਤ ਸੋਹਣਾ ਸੂਟ ਹੁੰਦਾ ਜੀ, ਆਪਾਂ ਕਟਿੰਗ ਸਹੀ ਨਾ ਹੋਣ ਕਰਕੇ ਆਪਾਂ ਸੂਟ ਨੂੰ ਖਰਾਬ ਕਰ ਲੈਂਦੇ ਆ ਜੀ। ਇਸ ਕਰਕੇ ਤੇ ਪ੍ਰੋਪਰ ਤਰੀਕੇ ਨਾਲ ਕੱਟਿਆ ਕਰੋ ਜੀ ਦੇਖ ਕੇ। ਤੇ ਲਓ ਜੀ, ਇਹ ਵਾਲੀ ਕੁੜਤੀ ਬਣੀ ਹੈ ਜੀ ਇੱਕ, ਇਹ ਆਪਣਾ 3 ਮੀਟਰ ਸੀਗਾ ਕੱਪੜਾ। ਤੇ ਇਹ ਵਾਲੀ ਲੌਂਗ ਕਮੀਜ਼ ਬਣਿਆ ਜੀ ਮੇਰਾ। ਤੇ ਇਹਦੇ ਨਾਲ ਨੂੰ ਆਪਾਂ ਨੇ ਪਲਾਜ਼ੋ ਲੈ ਲਿਆ ਜੀ ਰੈਡੀਮੇਡ, ਤੇ ਇਹਦੇ ਨਾਲ ਦਾ ਦੁਪੱਟਾ ਕੈਰੀ ਹੈਗਾ ਜੀ, ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਦਿਖਾਉਂਗੀ ਜੀ। ਤੇ ਇਹ ਵਾਲੀ ਬੇਟੀ ਲਈ ਬਣ ਗਿਆ ਜੀ, ਸਾਡਾ ਦੋਵੇਂ ਮਾਵਾਂ ਧੀਆਂ ਦਾ ਮੈਚਿੰਗ ਸੂਟ ਬਣ ਗਿਆ। ਇਹ ਪੈਂਟ ਨਾਲ ਇਹ ਮੈਂ ਟੌਪ ਬਣਾਇਆ ਇਹਦੇ ਲਈ ਜੀ, ਛੋਟਾ ਜਿਹਾ ਕੁੜਤਾ ਹੈ ਜੀ, ਇਹ ਪੈਂਟ ਨਾਲ ਬਣਾਇਆ। ਤੇ ਮੈਂ ਤੁਹਾਨੂੰ ਹੁਣ ਆਪਣਾ ਪਲਾਜ਼ੋ ਦਿਖਾਉਂਦੀ ਹਾਂ ਜੀ ਰੈਡੀਮੇਡ। ਤੇ ਲਓ ਜੀ, ਇਹ ਵਾਲਾ ਸੀਗਾ ਪਲਾਜ਼ੋ, ਤੇ ਦੇਖੋ, ਤੇ ਇਹ ਬਿਲਕੁਲ ਕਾਟਨ ਦੇ ਕੱਪੜੇ ਨੇ ਜੀ। ਤੇ ਇਸ ਵਾਰੀ ਤਾਂ ਚਲੋ ਠੀਕ ਹੈ, ਨੈਕਸਟ ਟਾਈਮ ਆਪਾਂ ਪਾਵਾਂਗੇ ਜ਼ਰੂਰ, ਤੁਹਾਨੂੰ ਦਿਖਾਵਾਂਗੇ। ਇੱਕ ਵਾਰੀ ਜੇ ਮੈਂ ਪਾਇਆ ਜ਼ਰੂਰ, ਸ਼ਾਇਦ ਮੈਂ ਕਰਵਾ ਚੌਥ ਤੇ ਪਾਉਂਗੀ ਜੀ ਮਾਰਨਿੰਗ ਟਾਈਮ 'ਚ, ਫਿਰ ਮੈਂ ਤੁਹਾਨੂੰ ਨਾਲ ਜ਼ਰੂਰ ਵੀਡੀਓ ਸ਼ੇਅਰ ਕਰੂੰਗੀ ਜੀ। ਤੇ ਜਾਂਦੇ ਜਾਂਦੇ ਮੇਰੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਜੇਕਰ ਮੇਰੀ ਵੀਡੀਓਜ਼ ਵਧੀਆ ਹੁੰਦੀਆਂ ਨੇ ਜੀ, ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਉਣ ਵਾਲੀ ਵੀਡੀਓਜ਼ ਦੇ ਵਿੱਚ ਤੁਹਾਡੇ ਲਈ ਬਹੁਤ ਵਧੀਆ ਵਧੀਆ ਆਈਡੀਆਜ਼ ਤੇ ਜਿਹੜੇ ਆਪਣੇ ਹੋਰ ਵੀ ਨਵੇਂ ਤਰੀਕੇ ਦੇ ਡਿਜ਼ਾਈਨ ਦੇ ਕੱਪੜੇ ਨੇ ਜੀ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, thank you.